ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ programme update California. Update California programme ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ। ਹਰਜੋਤ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ, ਜੀ ਆਇਆਂ ਨੂੰ। Punjabi Radio USA ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ AM stations, FM stations, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, YouTube ਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅੱਜ ਜੂਨ ਦੀ 13 ਤਰੀਕ ਆ, ਦਿਨ ਵੀਰਵਾਰ ਆ ਤੇ ਤੁਹਾਡੇ ਲਈ ਸ਼ਾਮ ਦਾ Update California ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਆ।
ਜੀ, Update California programme ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਬਚਨ ਸਿੰਘ ਨਾਗਰਾ ਸੈਕਰਾਮੈਂਟੋ, ਹਰਿੰਦਰ ਭੀਨ ਸੈਨ ਹੋਜ਼ੇ, ਮਨਜੀਤ ਸਿੰਘ ਫਰੀਮੌਂਟ, ਸਰਬਜੀਤ ਸਿੰਘ, ਕੁਲਵਿੰਦਰ ਸਿੰਘ ਧੂਤ, ਸੁਰਜੀਤ ਸਿੰਘ ਚਾਹਲ ਯੂਬਾ ਸਿਟੀ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਸਰਬਜੀਤ ਸਿੰਘ ਤੇ ਪਰਿਵਾਰ ਐਲਗਰੋਵ, ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਮੈਂਟੀਕਾ, ਕਰਨੈਲ ਸਿੰਘ ਰੰਧਾਵਾ ਟਰਲਕ ਤੇ ਕੁਲਦੀਪ ਸਿੰਘ ਸੰਘਾ ਤੇ ਧਰਮ ਸਿੰਘ ਸੰਘਾ ਬੇਕਰਸਫੀਲਡ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਜੀ।
ਜੀ, ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਸਰੋਤਿਆਂ ਨੂੰ ਯਾਦ ਹੋਊਗਾ, ਅੱਜ ਤੋਂ 38 ਸਾਲ ਪਹਿਲਾਂ ਨਕੋਦਰ ਦੇ ਵਿੱਚ ਇੱਕ ਕਾਂਡ ਹੋਇਆ ਸੀ, ਜਦੋਂ ਫਰਵਰੀ 4, 1986 ਨੂੰ ਭਾਰਤ ਦੀਆਂ ਸਿਕਿਉਰਿਟੀ ਫੋਰਸਸ ਨੇ ਚਾਰ ਸਿੱਖ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ, ਤੇ ਜਦੋਂ ਉਹ ਇੱਕ ਬਹੁਤ ਹੀ ਸ਼ਾਂਤਪੂਰਵਕ ਧਾਰਮਿਕ ਜਿਹੜਾ ਪ੍ਰੋਸੈਸ਼ਨ ਆ ਤੇ ਪ੍ਰੋਟੈਸਟ ਕਰ ਰਹੇ ਸੀਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ। ਉਸ ਤੋਂ ਬਾਅਦ ਜਦੋਂ ਪ੍ਰੋਟੈਸਟ ਕਰ ਰਹੇ ਸੀ ਤੇ ਚਾਰ ਨੌਜਵਾਨ, ਜਿਨ੍ਹਾਂ ਚ ਰਵਿੰਦਰ ਸਿੰਘ, ਬਲਧੀਰ ਸਿੰਘ ਮੁਲਤਾਨੀ, ਝਿਲਮਨ ਸਿੰਘ ਤੇ ਹਰਮਿੰਦਰ ਸਿੰਘ, ਇਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀਗਾ। ਅਜੇ ਤੱਕ ਵੀ ਜਿਹੜੇ 38 ਸਾਲ ਹੋ ਗਏ ਆ, ਉਹਨਾਂ ਨੂੰ ਕੋਈ ਜਿਹੜਾ ਇਨਸਾਫ ਨਹੀਂ ਮਿਲਿਆ ਹੈਗਾ। ਉਹਨਾਂ ਦੇ ਫਾਦਰ ਇੱਕ ਦੇ ਨੌਜਵਾਨ ਦੇ ਤੇ ਬ੍ਰਦਰ ਜਿਹੜਾ ਆ ਅਮਰੀਕਾ ਦੇ ਵਿੱਚ ਵੀ ਇਕੱਲੇ ਇਕੱਲੇ ਕਾਂਗਰਸਮੈਨ ਕੋ, ਹਰ ਪੋਲੀਟੀਸ਼ੀਅਨ ਕੋ ਪਹੁੰਚਦੇ ਆ ਕਿ ਸਾਨੂੰ ਜਿਹੜਾ ਇਨਸਾਫ ਦਵਾਇਆ ਜਾਵੇ। ਫਾਈਨਲੀ ਇੱਕ ਕੁਛ ਸੁੱਖ ਦਾ ਸਾਹ ਜ਼ਰੂਰ ਆਇਆ ਭਈ ਕੈਲੀਫੋਰਨੀਆ ਦੀ ਅਸੈਂਬਲੀ ਦੇ ਵਿੱਚ ਇਹ ਜਿਹੜਾ ਆ ਮਤਾ ਪਾਸ ਕੀਤਾ ਗਿਆ, ਰੈਜ਼ੋਲੂਸ਼ਨ ਪਾਸ ਕੀਤਾ ਗਿਆ ਉਹਨਾਂ ਚਾਰ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ। ਇਹ ਮਤਾ ਜਸਮੀਤ ਕੌਰ ਬੈਂਸ, ਜੋ ਕੈਲੀਫੋਰਨੀਆ ਸਟੇਟ ਦੇ ਅਸੈਂਬਲੀ ਮੈਂਬਰ ਹੈਗੇ ਡਲੀਨੋ ਤੋਂ, ਉਹ ਅਸੈਂਬਲੀ ਦੇ ਵਿੱਚ ਲੈ ਕੇ ਆਏ ਤੇ ਇਹ ਮਤਾ ਪਾਸ ਹੋ ਗਿਆ। ਸੋ ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਉੱਥੇ ਪਹੁੰਚੀਆਂ ਹੋਈਆਂ ਸੀਆਂ, ਸੈਕਰਾਮੈਂਟੋ, ਕੈਲੀਫੋਰਨੀਆ ਦੀ ਜੋ ਕੈਪੀਟਲ ਹੈਗੀ ਆ, ਤੇ ਅਸੈਂਬਲੀ ਦੇ ਵਿੱਚ ਕਹਿੰਦੇ ਪਈ ਰੈਜ਼ੋਲੂਸ਼ਨ ਨੂੰ ਪੇਸ਼ ਕੀਤਾ ਗਿਆ, ਇੰਟਰੋਡਿਊਸ ਕੀਤਾ ਗਿਆ ਤਾਂ ਕਿ ਉਹਨਾਂ ਚਾਰ ਸਿੱਖ ਨੌਜਵਾਨਾਂ ਨੂੰ ਯਾਦ ਕੀਤਾ ਜਾ ਸਕੇ ਜੋ ਸਾਕਾ ਨਕੋਦਰ ਡੇ ਕਰਕੇ ਜਾਣੇ ਜਾਂਦੇ ਆ, ਉਦੋਂ ਉਹਨਾਂ ਨੂੰ ਗੋਲੀਆਂ ਦੇ ਨਾਲ ਮਾਰ ਦਿੱਤਾ ਗਿਆ। ਇਹਦੇ ਸੰਬੰਧ ਦੇ ਵਿੱਚ ਜਸਮੀਤ ਕੌਰ ਬੈਂਸ ਨੇ ਕਿਹਾ ਵੀ ਮੈਂ ਹਮੇਸ਼ਾ ਹੀ ਆਪਣੀ ਕਮਿਊਨਿਟੀ ਦੇ ਨਾਲ ਖੜਦੀ ਹੈਗੀ ਆ ਤੇ ਕਮਿਊਨਿਟੀ ਨਾਲ ਜਿੱਥੇ ਵੀ ਧੱਕਾ ਹੋਇਆ ਆ, ਉਹ ਬਿਲਕੁਲ ਉਹ ਮੈਂ ਹਮੇਸ਼ਾ ਕਮਿਊਨਿਟੀ ਦਾ ਸਾਥ ਦੇਵਾਂਗੀ। ਸਰੋਤਿਆਂ ਨੂੰ ਦੱਸਦੇ ਜਾਈਏ, ਪਿਛਲੇ ਕੁਝ ਮਹੀਨੇ ਪਹਿਲਾਂ ਕੈਲੀਫੋਰਨੀਆ ਦੀ ਅਸੈਂਬਲੀ ਦੇ ਵਿੱਚ ਸਿੱਖ ਜੈਨੋਸਾਈਡ ਦਾ ਜਿਹੜਾ ਮਤਾ ਆ, ਉਹ ਵੀ ਪਾਸ ਹੋਇਆ ਸੀ ਤੇ ਇਸੇ ਤਰ੍ਹਾਂ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਵੀ ਉਹ ਜਿਹੜਾ ਬਿੱਲ ਆ, ਉਹ ਅਸੈਂਬਲੀ ਚੋਂ ਪਾਸ ਹੋ ਗਿਆ। ਹੁਣ ਸੈਨੇਟ ਦੇ ਕੋਲ ਜਾਣਾ ਆ ਤੇ ਸੈਨੇਟ ਤੋਂ ਬਾਅਦ ਫਿਰ ਗਵਰਨਰ ਦੇ ਕੋਲ ਜਾਣਾ ਆ। ਸੋ ਜਸਮੀਤ ਕੌਰ ਬੈਂਸ ਡਲੀਨੋ ਤੋਂ ਜੋ ਅਸੈਂਬਲੀ ਮੈਂਬਰ ਹੈਗੇ ਆ, ਬਹੁਤ ਵਧੀਆ ਕੰਮ ਕਰ ਰਹੇ ਆ, ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈਗੀ ਆ। ਨਾਲ ਦੀ ਨਾਲ ਉਹ ਜਿਹੜੇ ਸ਼ਹੀਦ ਆ ਸਾਡੇ, ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਉੱਥੇ ਦੀ ਸਰਕਾਰ ਨੇ ਮਾਰ ਦਿੱਤਾ ਸੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਬੜਾ ਹੀ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਇਸ ਮਤੇ ਦੇ ਰਾਹੀਂ ਯਾਦ ਕੀਤਾ ਗਿਆ ਹੈਗਾ।
ਜੀ ਬਿਲਕੁਲ, ਤੇ ਜਿਵੇਂ ਆਪਾਂ ਅਕਸਰ ਹੀ ਜਦੋਂ ਗੱਲਬਾਤ ਕਰੀਦੀ ਹੈ ਇੱਧਰ ਦੇ ਪੋਲਿਟਿਕਸ ਸਿਸਟਮ ਦੇ ਵਿੱਚ, ਪੋਲੀਟੀਕਲ ਸਿਸਟਮ ਦੇ ਵਿੱਚ ਆਪਣੀ ਭਾਈਵਾਲੀ ਦੀ, ਤਾਂ ਉਦੋਂ ਆਪਾਂ ਇਹਨਾਂ ਗੱਲਾਂ ਤੇ ਜ਼ੋਰ ਦਿੰਦੇ ਹਾਂ ਕਿ ਜੇਕਰ ਆਪਣੇ ਚੁਣੇ ਹੋਏ ਲੋਕ ਹੋਣਗੇ, ਜੇਕਰ ਉਹ ਲੋਕ ਹੋਣਗੇ ਜਿਹੜੇ ਇਹ ਜਾਣਦੇ ਨੇ ਕਿ ਉੱਥੇ ਮਿਨੋਰਟੀ ਦੇ ਨਾਲ ਕੀ ਹੋ ਰਿਹਾ, ਤਾਂ ਉਹ ਜ਼ਰੂਰ ਇੱਧਰ ਜਿਹੜੀ ਆਵਾਜ਼ ਆ ਉਹ ਬੁਲੰਦ ਕਰਨਗੇ। ਇਹਨਾਂ ਚੀਜ਼ਾਂ ਨਾਲ ਬਹੁਤ ਫਰਕ ਪੈਂਦਾ। ਤੁਸੀਂ ਆਪਣੇ ਤੇ ਹੋ ਰਹੇ ਜ਼ੁਲਮ ਨੂੰ ਜਦੋਂ ਲੋਕਾਂ ਸਾਹਮਣੇ, ਦੁਨੀਆ ਸਾਹਮਣੇ ਰੱਖਦੇ ਹੋ ਕਿਸੇ ਮੰਚ ਤੋਂ, ਕਿਸੇ ਖਾਸ ਕਰਕੇ ਵਿਧਾਨਕ ਮੰਚ ਤੋਂ, ਤਾਂ ਉਹ ਗੱਲਾਂ ਦੀ ਬੜੀ ਅਹਿਮੀਅਤ ਹੋ ਜਾਂਦੀ ਆ। ਨਕੋਦਰ ਕਾਂਡ, ਜਿਵੇਂ ਹਰਜੋਤ ਸਿੰਘ ਖਾਲਸਾ ਜੀ ਨੇ ਦੱਸਿਆ ਕਿ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ, ਉਦੋਂ ਵੀ ਪੰਥਕ ਸਰਕਾਰ ਸੀ, ਦਰਬਾਰਾ ਸਿੰਘ ਗੁਰੂ ਉਦੋਂ ਵੀ ਉੱਥੇ ਜਿਹੜਾ ਜੋ ਡੀਸੀ ਸੀਗਾ ਉਹਨਾਂ ਟਾਈਮਾਂ ਦੇ ਵਿੱਚ, ਤੇ ਬਾਅਦ ਦੇ ਵਿੱਚ ਆਪਾਂ ਦੇਖਿਆ ਕਿ ਅਕਾਲੀ ਦਲ ਨੂੰ ਫਿਰ ਉਹਨਾਂ ਚੀਜ਼ਾਂ ਦੇ ਉੱਤੇ ਜਵਾਬ ਦੇਣਾ ਪਿਆ। ਅਖੀਰ ਅੱਜ ਤੁਸੀਂ ਉਸ ਪੋਲੀਟੀਕਲ ਸਿਸਟਮ ਦਾ, ਉਸ ਪੋਲੀਟੀਕਲ ਪਾਰਟੀ ਦਾ ਹਸ਼ਰ ਵੇਖ ਲਓ ਕੀ ਹੈ, ਜਿਹਨੇ ਪੰਥ ਤੋਂ ਵੀ ਮੂੰਹ ਮੋੜਿਆ ਤੇ ਸਿੱਖਾਂ ਤੋਂ ਵੀ ਮੂੰਹ ਮੋੜਿਆ। ਪਰ ਅੱਜ ਇੱਧਰਲੇ ਮੁਆਸ਼ਰੇ ਦੇ ਵਿੱਚ, ਇੱਧਰਲੇ ਪੋਲੀਟੀਕਲ ਸਿਸਟਮ ਦੇ ਵਿੱਚ ਕੁਝ ਲੋਕ ਅਜਿਹੇ ਹੈਗੇ ਨੇ ਜਿਹੜੇ ਮਨੁੱਖਤਾ ਨੂੰ ਮਨੁੱਖਤਾ ਮੰਨਦੇ ਨੇ, ਮਿਨੋਰਿਟੀਜ਼ ਦੇ ਨਾਲ ਖੜਦੇ ਨੇ। ਸੋ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇਹ ਨਕੋਦਰ ਕਾਂਡ ਦੇ ਜਿਹੜੇ ਉਹ ਜ਼ਖਮ ਸੀਗੇ ਉਹਨਾਂ ਦੇ ਉੱਤੇ ਮੱਲ੍ਹਮ ਲਾਉਣ ਦਾ ਕੰਮ ਕੀਤਾ ਤੇ ਇੱਕ ਵਾਰ ਫਿਰ ਤੋਂ ਯਾਦ ਦਿਵਾਇਆ ਕਿ ਉੱਥੋਂ ਦਾ ਜਿਹੜਾ ਸਿਸਟਮ ਹੈ ਉਹ ਕਿਵੇਂ ਮਿਨੋਰਟੀ ਦੇ ਜਿਹੜੇ ਵੀ ਰਾਈਟ ਨੇ, ਹੱਕ ਨੇ, ਉਹਨਾਂ ਨੂੰ ਕਿਹੜੇ ਤਰੀਕੇ ਦੇ ਨਾਲ ਹੈਂਡਲ ਕਰਦਾ ਹੈ। ਜੀ।
ਜੀ ਬਿਲਕੁਲ। ਅਗਲੀ ਖਬਰ ਵੱਲ ਚਲੀਏ ਤੇ ਅਗਲੀ ਖਬਰ ਵੀ ਜਿਹੜੀ ਆ ਬਹੁਤ ਇੰਪੋਰਟੈਂਟ ਹੈਗੀ ਆ। ਅੱਜ ਕੈਨੇਡਾ ਦੀਆਂ ਸਾਰੀਆਂ ਅਖਬਾਰਾਂ, ਸਾਰੇ ਟੀਵੀ ਚੈਨਲ ਉਸ ਖਬਰ ਨੂੰ ਜਿਹੜਾ ਆ ਦਿਖਾਲ ਰਹੇ ਹੈਗੇ ਆ, ਜਿਹਦੇ ਵਿੱਚ ਐਨਡੀਪੀ ਜਿਹੜੀ ਉੱਥੇ ਦੀ ਇੱਕ ਪਾਰਟੀ ਹੈਗੀ ਆ, ਉਹਦੇ ਜਿਹੜੇ ਲੀਡਰ ਆ ਜਗਮੀਤ ਸਿੰਘ, ਜਿਹੜੇ ਕਰੰਟਲੀ ਮੈਂਬਰ ਪਾਰਲੀਮੈਂਟ ਵੀ ਆ, ਉਹਨਾਂ ਨੇ ਇਹ ਕਿਹਾ ਵੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਉੱਥੇ ਦੀ ਜਿਹੜੀ ਏਜੰਸੀਜ਼ ਵੱਲੋਂ ਜਾਰੀ ਕੀਤੀ ਗਈ ਸੀ ਕਿਸ ਤਰ੍ਹਾਂ ਇਹ ਜਿਹੜੀ ਸਪਾਈ ਵਾਚ ਡੌਗ ਰਿਪੋਰਟ ਜਾਰੀ ਕੀਤੀ ਸੀ ਵੀ ਕਿਸ ਤਰ੍ਹਾਂ ਇੰਡੀਆ ਦੀ ਸਰਕਾਰ, ਚਾਈਨਾ ਦੀ ਸਰਕਾਰ ਤੇ ਹੋਰ ਮੁਲਕਾਂ ਦੀਆਂ ਸਰਕਾਰਾਂ ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਹੀਆਂ ਹੈਗੀਆਂ, ਕਿਸ ਤਰ੍ਹਾਂ ਉਹ ਕੈਨੇਡਾ ਦੇ ਜਿਹੜੇ ਮੈਂਬਰ ਪਾਰਲੀਮੈਂਟਸ ਹੈਗੇ ਆ ਕਈ, ਉਹਨਾਂ ਦੇ ਨਾਲ ਉਹਨਾਂ ਦੇ ਰਿਲੇਸ਼ਨ ਹੈਗੇ ਆ ਤੇ ਕਿਸ ਤਰ੍ਹਾਂ ਜਿਹੜੀਆਂ ਐਮਬੈਸੀਜ਼ ਹੈਗੀਆਂ ਉਹਨਾਂ ਨਾਲ ਰਲ ਕੇ ਕੰਮ ਕਰਦੀਆਂ ਹੈਗੀਆਂ। ਤੇ ਉਹਦੇ ਸੰਬੰਧ ਦੇ ਵਿੱਚ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਤੇ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਓਪਨਲੀ ਕਿਹਾ ਆ ਵੀ ਮੇਰੀ ਲਾਈਫ ਨੂੰ ਵੀ ਖਤਰਾ ਹੈਗਾ ਇਸ ਰਿਪੋਰਟ ਦੇ ਮੁਤਾਬਕ, ਵੀ ਮੈਨੂੰ ਵੀ ਮਾਰਨ ਦੀ ਜਿਹੜੀ ਕੋਸ਼ਿਸ਼ ਉਹ ਹੋਈ ਹੈਗੀ ਆ, ਜਿਹਨੂੰ ਲੈ ਕੇ ਅੱਜ ਕੈਨੇਡਾ ਦਾ ਹਰ ਇੱਕ ਮੀਡੀਆ, ਚਾਹੇ ਉਹ ਟੀਵੀ ਆ, ਚਾਹੇ ਉਹ ਰੇਡੀਓ ਸਟੇਸ਼ਨ ਆ, ਚਾਹੇ ਉਹ ਅਖਬਾਰਾਂ ਆ, ਉਹ ਪੂਰੀ ਤਰ੍ਹਾਂ ਜਗਮੀਤ ਸਿੰਘ ਹੋਣਾਂ ਦੀ ਪੂਰੀ ਦੀ ਪੂਰੀ ਅੱਧੇ ਘੰਟੇ ਦੀ ਜਿਹੜੀ ਕਵਰੇਜ ਆ ਦਿਖਾ ਰਿਹਾ। ਹਾਲਾਂਕਿ ਬਹੁਤ ਸਾਰਾ ਜਿਹੜਾ ਪੰਜਾਬੀ ਮੀਡੀਆ ਉੱਥੇ ਦਾ ਜਿਹੜਾ ਕੌਲੀ ਚੱਟ ਹੈਗਾ ਭਾਰਤ ਦਾ, ਉਹ ਬਿਲਕੁਲ ਜਿਹੜਾ ਆ ਉਲਟ ਬੋਲ ਰਿਹਾ ਹੈਗਾ। ਦੇਖੋ ਜੀ ਵੀ ਇਹ ਨਾਂ ਦੱਸਣੇ ਚਾਹੀਦੇ ਆ। ਇਹ ਉਹੀ ਮੀਡੀਆ ਆ ਜਿਹੜਾ ਜਦੋਂ ਜਸਟਨ ਟਰੂਡੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਖੜ ਕੇ ਕਿਹਾ ਸੀ ਵੀ ਭਾਰਤ ਦੇ ਜਿਹੜੇ ਭਾਰਤ ਦੇ ਏਜੰਸੀਆਂ ਦੇ ਬੰਦੇ ਆ ਉਹਨਾਂ ਨੇ ਸਾਡੇ ਸਿਟੀਜ਼ਨ ਨੂੰ ਮਾਰਿਆ, ਭਾਈ ਹਰਦੀਪ ਸਿੰਘ ਨਿੱਝਰ ਨੂੰ।
ਜੀ
ਤੇ ਉਸ ਟਾਈਮ ਤੇ ਉਹ ਕਹਿੰਦੇ ਸੀ ਵੀ ਦੇਖੋ ਜੀ ਤੁਸੀਂ ਨਾਂ ਲਓ, ਨਾਂ ਨਹੀਂ ਦੱਸਦੇ, ਐਵੇਂ ਮਰੀ ਜਾਂਦੇ ਆ। ਮੁੜ ਕੇ ਤੁਹਾਡੇ ਸਾਹਮਣੇ ਸਾਰਾ ਕੁਝ ਵੀ ਅਮਰੀਕਾ ਵਾਲਿਆਂ ਨੇ ਕੰਨੋਂ ਫੜ ਵੀ ਲਿਆਂਦਾ। ਨਿਖਿਲ ਗੁਪਤਾ ਇਸ ਵੇਲੇ ਉਹ ਚੈੱਕ ਰਿਪਬਲਿਕ ਦੇ ਵਿੱਚ ਹੈਗਾ ਤੇ ਉਹਨੂੰ ਇੱਥੇ ਲਿਆਉਣਾ ਕਿਹੜੇ ਟਾਈਮ ਵੀ ਉਹਦੀ ਐਕਸਟ੍ਰੈਡੀਸ਼ਨ ਜਿਹੜੀ ਕਲੀਅਰ ਹੋ ਚੁੱਕੀ ਆ। ਤੇ ਕਿਸ ਤਰ੍ਹਾਂ ਉਹਨਾਂ ਦੀਆਂ ਤਾਰਾਂ ਜਿਹੜੀਆਂ ਆ ਸੰਮਿਤ ਗੋਇਲ ਤੋਂ ਲੈ ਕੇ ਅਜੀਤ ਡੋਵਾਲ ਤੱਕ ਤੇ ਪ੍ਰਾਈਮ ਮਿਨਿਸਟਰ ਮੋਦੀ ਤੱਕ ਜੁੜਦੀਆਂ ਹੈਗੀਆਂ, ਉਹ ਸਾਰਾ ਜਿਹੜਾ ਕਲੀਅਰ ਕੱਟ ਹੋ ਗਿਆ ਸੀ ਵੀ ਕਿਸ ਤਰ੍ਹਾਂ ਅਮਰੀਕਾ 'ਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਹੀ, ਕੈਨੇਡਾ ਦੇ ਵਿੱਚ ਜਿਹੜੇ ਸਿੱਖ ਆ ਤੇ ਇੰਗਲੈਂਡ ਦੇ ਵਿੱਚ, ਪਾਕਿਸਤਾਨ 'ਚ ਤੇ ਇੰਡੀਆ 'ਚ ਸਿੱਖਾਂ ਨੂੰ ਮਾਰਿਆ ਹੈਗਾ।
ਵਿਕਰਮ ਆਜ਼ਾਦ।
ਸੋ ਹੁਣ ਉਹੀ ਜਿਹੜਾ ਮੀਡੀਆ ਆ ਪੰਜਾਬੀ ਦਾ, ਉਹ ਦੇਖੋ ਜੀ ਐਮਪੀਆਂ ਦੇ ਨਾਂ ਲੈਣੇ ਚਾਹੀਦੇ ਆ, ਜਦ ਕਿ ਜਿਹੜੇ ਜਗਮੀਤ ਸਿੰਘ ਆ ਉਹਨਾਂ ਨੇ ਕਲੀਅਰਲੀ ਕਿਹਾ ਆ ਵੀ ਜਿਹੜੇ ਆਪੋਜੀਸ਼ਨ ਪਾਰਟੀ ਦੇ ਉੱਥੇ ਲੀਡਰ ਹੈਗੇ ਕੰਜ਼ਰਵੇਟਿਵ ਪਾਰਟੀ ਦੇ, ਉਹਨਾਂ ਨੇ ਆਪਣੀ ਸਿਕਿਉਰਿਟੀ ਕਲੀਅਰੈਂਸ ਹੀ ਨਹੀਂ ਕਰਾਈ। ਸੋ ਜਿਹੜੀ ਇਹ ਬਹੁਤ ਸੀਕ੍ਰੇਟ ਡਾਕੂਮੈਂਟ ਹੁੰਦਾ ਜਿਹਨੂੰ ਸਾਰਿਆਂ ਦੇ ਵਿੱਚ ਉਹਨਾਂ ਨੇ ਪੜ੍ਹਨਾ ਆ, ਦੇਖਣਾ ਆ ਤਾਂ ਕਿ ਉਹ ਹੋਰਨਾਂ ਸਾਂਝਾ ਨਾ ਕੀਤਾ ਜਾ ਸਕੇ, ਉਹਨਾਂ ਨੂੰ ਹਾਈ ਲੈਵਲ ਸਿਕਿਉਰਿਟੀ ਕਲੀਅਰੈਂਸ ਕਰਾਉਣੀ ਪੈਂਦੀ ਹੈਗੀ ਆ। ਉਹ ਉਹਨਾਂ ਨੇ ਕਰਾਈ ਨਹੀਂ, ਉਹ ਕਹਿੰਦੇ ਜਾਣ ਕੇ ਨਹੀਂ ਕਰਾ ਰਹੇ। ਦੂਸਰਾ ਉਹਨਾਂ ਨੇ ਜਸਟਨ ਟਰੂਡੋ ਉਹਨਾਂ ਨੂੰ ਵੀ ਕਿਹਾ ਵੀ ਭਾਈ ਜੇ ਤੁਹਾਡੀ ਪਾਰਟੀ ਦੇ ਕੁਝ ਮੈਂਬਰ ਪਾਰਲੀਮੈਂਟ ਜਿਹੜੇ ਇਦਾਂ ਇਨਵੋਲਵ ਹੈਗੇ ਆ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈਗਾ ਆ। ਸੋ ਅੱਜ ਕਾਫੀ ਜਿਹੜਾ ਬੰਬ ਸ਼ੈਲ ਆ ਉਹਨਾਂ ਵੱਲੋਂ ਛੱਡਿਆ ਗਿਆ ਹੈਗਾ ਆ। ਕੁਝ ਘੰਟੇ ਪਹਿਲਾਂ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਕਿਸ ਤਰ੍ਹਾਂ ਜਿਹੜੀ ਇਹ ਰਿਪੋਰਟ ਆਈ ਆ ਉਹਦੇ ਵਿੱਚ ਜਿਹੜਾ ਆ ਬਹੁਤ ਵੱਡਾ ਖਤਰਾ ਆ ਵੀ ਬਾਕੀ ਮੁਲਕਾਂ ਦੇ ਜਿਹੜੇ ਬਾਕੀ ਮੁਲਕ ਆ ਉਹ ਸਾਡੇ ਮੁਲਕ ਦੇ ਵਿੱਚ ਇੰਟਰਫੇਅਰ ਕਰ ਰਹੇ ਆ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਆ, ਚਾਹੇ ਉਹ ਮੌਜੂਦਾ ਆ ਚਾਹੇ ਉਹ ਸਾਬਕਾ ਹੈਗੇ ਆ, ਜੇ ਉਹ ਬਾਹਰਲੀਆਂ ਸਰਕਾਰਾਂ ਦੇ ਨਾਲ ਮਿਲੇ ਹੋਏ ਹੈਗੇ ਆ ਤਾਂ ਉਹ ਇੱਕ ਤਰ੍ਹਾਂ ਨਾਲ ਕੈਨੇਡਾ ਦੇ ਗਦਾਰ ਹੈਗੇ ਆ। ਸੋ ਉਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ ਹੈਗਾ। ਉਹ ਕਹਿੰਦੇ ਵੀ 3 ਮਹੀਨੇ ਹੋ ਗਏ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਕੋਲ ਇਹ ਰਿਪੋਰਟ ਆਈ ਹੋਈ ਆ ਵੀ ਉਹਨਾਂ ਨੇ 3 ਮਹੀਨਿਆਂ ਦੇ ਵਿੱਚ ਕਿਉਂ ਨਹੀਂ ਲੋਕਾਂ ਨੂੰ ਦੱਸਿਆ ਵੀ ਭਾਈ ਆਹ ਜਿਹੜੇ ਮੈਂਬਰ ਪਾਰਲੀਮੈਂਟ ਆ ਕਿਹੜੇ ਪਾਰਟੀ ਦੇ ਹੈਗੇ, ਜਿਹੜੇ ਰਲੇ ਹੋਏ ਸੀ, ਜਿਹੜੇ ਬਾਹਰਲੀਆਂ ਸਰਕਾਰਾਂ ਤੋਂ ਪੈਸੇ ਲੈਂਦੇ ਸੀ, ਜਿਹੜੇ ਬਾਹਰਲੀਆਂ ਸਰਕਾਰਾਂ ਨੂੰ ਸਾਡੇ ਮੁਲਕ ਦੇ ਯਾਨੀ ਕਿ ਕੈਨੇਡਾ ਦੀ ਇਨਫੋਰਮੇਸ਼ਨ ਦਿੰਦੇ ਸੀਗੇ। ਸੋ ਅੱਜ ਜਿਹੜੀ ਆ ਬਾਅਦ ਦੁਪਹਿਰ ਉਹਨਾਂ ਦੀ ਪ੍ਰੈਸ ਕਾਨਫਰੰਸ ਹੋਈ ਸੀ, ਬਹੁਤ ਜ਼ਿਆਦਾ ਜਿਹੜੀ ਕੈਨੇਡਾ ਦੇ ਹਰ ਇੱਕ ਟੀਵੀ ਸਟੇਸ਼ਨ, ਹਰ ਇੱਕ ਨਿਊਜ਼ ਚੈਨਲ ਨੇ ਕਵਰ ਕੀਤੀ ਆ। ਤੇ ਕੱਲ੍ਹ ਦੀਆਂ ਤੁਸੀਂ ਦੇਖੋਗੇ ਅਮਰੀਕਾ ਦੇ ਵੀ ਜਿਹੜੇ ਸਾਰੇ ਟੀਵੀ ਚੈਨਲ, ਅਖਬਾਰਾਂ ਆ, ਉਹਨਾਂ 'ਚ ਮੇਨ ਨਿਊਜ਼ ਦੇਖੋਗੇ। ਕਿਸੇ ਡੈਮੋਕ੍ਰੈਟਿਕ ਮੁਲਕ ਦੇ ਇੱਕ ਮੇਜਰ ਪਾਰਟੀ ਦੇ ਜਿਹੜਾ ਮੇਨ ਬੰਦਾ ਹੈਗਾ, ਉਹ ਉਸ ਪਾਰਟੀ ਦਾ ਲੀਡਰ ਆ, ਉਹਨੂੰ ਜੇ ਮਾਰਨ ਦੀ ਕੋਸ਼ਿਸ਼ ਹੁੰਦੀ ਆ, ਇਹ ਇੱਕ ਬਹੁਤ ਵੱਡਾ ਜਿਹੜਾ ਪੁਆਇੰਟ ਹੈਗਾ, ਬਹੁਤ ਵੱਡਾ ਜਿਹੜਾ ਇਸ਼ੂ ਆ, ਜਿਹੜਾ ਕਿ ਕੈਨੇਡਾ ਤੇ ਅਮਰੀਕਾ ਦੀਆਂ ਸਰਕਾਰਾਂ ਕਦੇ ਵੀ ਜਿਹੜੀਆਂ ਇਹਦੇ ਬਾਰੇ ਚੁੱਪ ਨਹੀਂ ਬੈਠਣਗੀਆਂ ਤੇ ਜਿਹੜਾ ਵੀ ਬੰਦਾ ਅੜਿੱਕਾ ਆਇਆ ਉਹਨੂੰ ਫੜ ਕੇ ਲਿਆਉਣਗੀਆਂ।
ਜੀ ਬਿਲਕੁਲ। ਤੇ ਆਪਾਂ ਅਗਲੀਆਂ ਜਿਹੜੀਆਂ ਖਬਰਾਂ ਦਾ ਰੁਖ ਕਰੀਏ ਤੇ ਇਸ ਟਾਈਮ ਜਿਹੜੀ ਲੇ ਆਫ ਆ, ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚੋਂ ਲੇ ਆਫ ਹੋ ਰਹੀ ਹੈ। ਰਿਵੀਅਨ ਇੱਕ ਬ੍ਰਾਂਡ ਆ ਤੇ ਉਹਨਾਂ ਨੇ ਵੀ ਜਿਹੜੀਆਂ ਲੇ ਆਫ ਕੀਤੀਆਂ ਨੇ ਲੰਘੇ ਦਿਨੀ। 8000 ਪੀਪਲ ਜਿਹੜੇ ਬੰਦੇ ਕੰਮ ਕਰਦੇ ਨੇ, ਉਹਨਾਂ ਦੇ ਵਿੱਚ 1% ਜਿਹੜਾ ਇਹਨਾਂ ਨੇ ਲੇ ਆਫ ਕੀਤਾ। ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਹੋਰ ਵੀ ਜਿਹੜੇ ਇਸ਼ਾਰੇ ਕੀਤੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜਿਹੜਾ ਲੇ ਆਫ ਕਰ ਸਕਦੇ। ਇਸੇ ਤਰ੍ਹਾਂ ਜੌਨ ਡੀਅਰ ਨੇ ਜਿਹੜੀਆਂ ਲੇ ਆਫ ਕੀਤੀਆਂ ਸੀਗੀਆਂ ਲੰਘੇ ਦਿਨਾਂ ਦੇ ਵਿੱਚ 1000 ਵਰਕਰ, ਤਾਂ ਉਸ ਤੋਂ ਬਾਅਦ ਇਹਦੀ ਜਿਹੜੀ ਚਰਚਾ ਉਹ ਪ੍ਰੈਜ਼ੀਡੈਂਟ ਜੋ ਬਾਈਡਨ ਤੱਕ ਵੀ ਪਹੁੰਚੀ ਹੈ ਤੇ ਉਹਨਾਂ ਨੇ ਕਿਹਾ ਕਿ ਕਾਰਪੋਰੇਟਸ ਨੇ ਜਿਹੜੇ ਉਹ ਯੂਐਸ ਦੀ ਜਿਹੜੀ ਵਰਕਿੰਗ ਕਲਾਸ ਹੈ ਜਾਂ ਉਹਨਾਂ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਇਸ ਤਰ੍ਹਾਂ ਨਾ ਕਰਨ, ਉਹ ਪਹਿਲਾਂ ਸੋਚਣ ਜ਼ਰੂਰ। ਜੇਕਰ ਕਿਸੇ ਵੀ ਤਰੀਕੇ ਦਾ ਨਾਲ ਇਹ ਜਿਹੜੇ ਕੰਮਕਾਜੀ ਲੋਕ ਨੇ ਇਹਨਾਂ ਨੂੰ ਰਾਹਤ ਦਿੱਤੀ ਜਾ ਸਕਦੀ ਤਾਂ ਜ਼ਰੂਰ ਇਹਦੇ ਬਾਰੇ ਸੋਚਿਆ ਜਾਵੇ। ਇਸੇ ਦਰਮਿਆਨ ਇੱਕ ਹੋਰ ਜਿਹੜੀ ਕੰਪਨੀ ਹੈ ਮੈਡਟ੍ਰੋਨਿਕ, ਇਹਨੇ ਕਨਫਰਮ ਕੀਤਾ ਕਿ ਅਸੀਂ ਗਲੋਬਲੀ ਜਿਹੜੇ ਸਾਡੇ ਵਰਕਰਸ ਨੇ out of America, out of US ਵੀ ਜਿਹੜੇ ਹੈਗੇ ਨੇ ਕੰਮ ਕਰਦੇ ਨੇ, ਉਹਨਾਂ ਦੇ ਵਿੱਚੋਂ ਅਸੀਂ ਜਿਹੜਾ ਇੱਕ ਹਿੱਸਾ ਹੈ ਉਹਨਾਂ ਦੇ ਕੰਮ ਦੇ ਉੱਤੇ ਜਿਹੜੀ ਇਸ ਟਾਈਮ ਫੁੱਲ ਸਟਾਪ ਲਾਉਣ ਦੀ ਸੋਚ ਰਹੇ ਹਾਂ। ਮੈਡਟ੍ਰੋਨਿਕ ਦੇ ਜਿਹੜੇ ਅਫੀਸ਼ੀਅਲਸ ਨੇ, ਹਾਈ ਲੈਵਲ ਦੇ ਅਫੀਸ਼ੀਅਲਸ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਕਨਫਰਮ ਕੀਤਾ ਕਿ ਅਸੀਂ ਗਲੋਬਲੀ ਸੋਚ ਰਹੇ ਹਾਂ ਕਿ ਕੁਝ ਜਿਹੜਾ ਉਹਨੂੰ ਕੁਝ ਲੋਕਾਂ ਨੂੰ ਜਿਹੜਾ ਕੰਮ ਤੋਂ ਹਟਾਇਆ ਜਾਵੇ। ਜਿਹੜੇ ਸਪੋਕਸਪਰਸਨ ਨੇ, ਇਹ ਵਰਲਡ ਦੀ ਲਾਰਜੈਸਟ ਮੈਡੀਕਲ ਡਿਵਾਈਸ ਕੰਪਨੀ ਮੰਨੀ ਜਾਂਦੀ ਹੈ ਮੈਡਟ੍ਰੋਨਿਕ, ਤੇ ਵਰਲਡ ਦੇ ਵਿੱਚ ਕਈ ਅਹਿਮ ਮੁਲਕਾਂ ਨੂੰ ਇਹ ਜਿਹੜਾ ਆਪਣਾ ਮੈਡੀਕਲ ਦਾ ਜਿਹੜਾ ਸਮਾਨ ਆ ਉਹ ਐਕਸਪੋਰਟ ਕਰਦੀ ਆ। ਤੇ ਉਹਨਾਂ ਨੇ ਕਿਹਾ ਕਿ ਸਿਰਫ ਮੈਡਟ੍ਰੋਨਿਕ ਨਹੀਂ, ਤੁਸੀਂ ਹੋਰਨਾਂ ਕੰਪਨੀਆਂ ਦੇ ਵੇਖੋ ਵੀ ਉਹਨਾਂ ਦੇ ਆਪਰੇਸ਼ਨਸ ਵੀ ਲਗਾਤਾਰ ਘਟ ਰਹੇ ਨੇ ਤੇ ਹਰੇਕ ਕੋਈ ਨਾ ਕੋਈ ਕਿਸੇ ਕਿਸੇ ਨਾ ਤਰੀਕੇ ਨਾਲ ਆਰਥਿਕ ਮੰਦੀ ਦਾ ਜਿਹੜਾ ਉਹ ਸ਼ਿਕਾਰ ਹੋ ਰਿਹਾ। ਸੋ ਦੱਸਦੇ ਆ ਕਿ ਮੈਟਰੋਨਿਕ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉਹ ਕੁਝ ਕੁ ਵਰਕਰ ਜਿਹੜੇ ਉਹ ਕੰਮ ਤੋਂ ਹਟਾਏ ਸੀ, ਪਰ ਜਿਹੜੇ ਹੁਣ ਇਹਨਾਂ ਨੇ ਅਗਲੇ ਇਸ਼ਾਰੇ ਕੀਤੇ ਨੇ, ਉਹ ਵੀ ਜਿਹੜਾ ਉਹ ਇਹਨਾਂ ਨੇ ਕਨਫਰਮ ਕੀਤਾ ਕਿ ਅਸੀਂ 100 ਤੋਂ ਵੱਧ ਜਿਹੜੇ ਗਲੋਬਲੀ ਕੰਮ ਕਰਦੇ ਨੇ, ਹਾਲਾਂਕਿ ਯੂਐਸ ਦੇ ਵਿੱਚ ਕਿੰਨੇ ਨੇ ਇਹਦੇ ਬਾਰੇ ਤਾਂ ਉਹਨਾਂ ਨੇ ਨਹੀਂ ਦੱਸਿਆ, ਪਰ ਹਾਂ ਉਹਨਾਂ ਨੇ ਕਿਹਾ ਕਿ ਅਸੀਂ ਜ਼ਰੂਰ ਸੋਚ ਰਹੇ ਹਾਂ ਕਿ ਜਿਹੜੇ ਲੋਕਾਂ ਨੂੰ ਕੰਮ ਤੋਂ ਅਸੀਂ ਹਟਾਇਆ ਜਾਣਾ ਚਾਹੀਦਾ ਹੈ। ਇਸ ਟਾਈਮ ਜੇ ਇਹਨਾਂ ਦੇ EMPLOYEES ਦੀ ਗੱਲ ਕਰੀਏ ਮੈਟਰੋਨਿਕ ਦੀ, ਤਾਂ ਇਹਨਾਂ ਦੇ ਵਿੱਚ 1,01,867 EMPLOYEES ਸੀਗੇ ਫਰਵਰੀ 2022 ਦੇ ਵਿੱਚ, ਜਿਹੜੇ ਕਿ 2021 ਦੇ ਵਿੱਚ 97,848 ਸੀਗੇ ਤੇ 2020 ਦੇ ਵਿੱਚ ਇਹਨਾਂ ਦੇ EMPLOYEES 96,000 ਕੁਝ ਸੀਗੇ। ਜਨਵਰੀ 2018 ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਸਿਰਫ 99,000 EMPLOYEE ਨੂੰ ਔਨ ਕਰਦੇ ਸੀਗੇ, ਪਰ ਬਾਅਦ ਦੇ ਵਿੱਚ ਦੱਸਿਆ ਕਿ ਜਦੋਂ ਇਹਨਾਂ ਦਾ ਰੈਵਨਿਊ ਇਨਕਰੀਜ਼ ਹੋਇਆ, ਇਹਨਾਂ ਨੇ 3.6% ਦੇ ਨਾਲ 32.4 ਬਿਲੀਅਨ ਦਾ ਰੈਵਨਿਊ ਜਨਰੇਟ ਕੀਤਾ ਸੀਗਾ ਫਿਸਕਲ ਈਅਰ 2024 ਦੇ ਵਿੱਚ, ਹੁਣ ਤੱਕ ਜਿਹੜੇ ਅੰਦਾਜ਼ੇ ਨੇ। ਸੋ ਪਰ ਫਿਰ ਵੀ ਇਹ ਕਹਿੰਦੇ ਕਿ ਅਸੀਂ ਹੁਣ ਤੱਕ ਇਸ ਸਿੱਟੇ ਤੇ ਪਹੁੰਚੇ ਕਿ ਵਧੀਆ ਪਰਫਾਰਮ ਕਰਨ ਦੇ ਬਾਵਜੂਦ ਵੀ ਸਾਨੂੰ ਕੁਝ ਕੁ ਲੋਕ ਨੇ ਜਿਨ੍ਹਾਂ ਨੂੰ ਸਰਵਿਸ ਤੋਂ ਵਿੱਚੋਂ ਬਾਹਰ ਕਰਨਾ ਪੈਣਾ। ਜੀ।
ਸੈਨ ਫਰਾਂਸਿਸਕੋ ਬੇ ਏਰੀਆ ਦੇ ਵਿੱਚ ਬਹੁਤ ਸਾਰੀਆਂ ਜੌਬ ਕੱਟ ਹੋ ਰਹੇ ਆ, ਕਿਉਂਕਿ ਜਿਹੜੇ ਬਿਜ਼ਨੈਸਸ ਆ ਆਪਣੀ ਕਾਸਟ ਨੂੰ ਘੱਟ ਕਰਨਾ ਚਾਹੁੰਦੇ ਆ। ਜਨਵਰੀ 2023 ਦੇ ਵਿੱਚ 6000 ਲੋਕ ਕੈਲੀਫੋਰਨੀਆ ਦੇ ਬੇ ਏਰੀਆ ਦੇ ਵਿੱਚ ਮੋਸਟਲੀ ਲੇ ਆਫ ਹੋਏ ਸੀ।
ਲੇ ਆਫ ਜੀ ਜੀ
ਤੇ ਜੇ ਫਰਵਰੀ 2024 ਚ ਆ ਜਾਈਏ ਤੇ ਸਿਰਫ 1500 ਲੋਕ ਲੇ ਆਫ ਹੋਏ ਸੀ। ਤੇ ਇਸੇ ਤਰ੍ਹਾਂ ਹੁਣ ਪਿਛਲੇ ਮਹੀਨੇ ਵੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਉਹ ਲੇ ਆਫ ਹੋਏ ਆ। ਕੱਲਾ ਅਮਰੀਕਾ ਨਹੀਂ ਹੈ, ਬਾਹਰਲੇ ਮੁਲਕਾਂ ਦੇ ਵਿੱਚ ਵੀ। ਜਕਾਰਤਾ 'ਚ ਇੱਕ ਕੰਪਨੀ ਹੈਗੀ ਆ ਬਾਈਟੈਂਡੈਂਸ, ਉਹਨਾਂ ਨੇ ਕਾਫੀ ਵੱਡੀ ਗਿਣਤੀ 'ਚ ਲੇ ਆਫ ਕੀਤੇ ਆ। ਇੰਡੀਆ ਦੀ ਪੇਟੀਐਮ ਕੰਪਨੀ ਆ ਨੋਇਡਾ ਦੇ ਵਿੱਚ, ਉਹਨਾਂ ਨੇ 3500 ਲੋਕਾਂ ਨੂੰ ਲੇ ਆਫ ਕੀਤਾ ਹੈਗਾ। ਨੈਰੋਬੀ 'ਚ ਕੋਪੀਆ ਕਰਕੇ ਉਹਨਾਂ ਨੇ 1060 ਲੋਕਾਂ ਨੂੰ, ਰਵੈਲ ਨਿਊਯਾਰਕ ਕੰਪਨੀ ਦਾ ਹੈੱਡ ਆਫਿਸ ਆ, ਉਹਨਾਂ ਨੇ 1000 ਤੋਂ ਵੱਧ ਲੋਕਾਂ ਨੂੰ ਜਿਹੜਾ ਆ ਲੇ ਆਫ ਕੀਤਾ ਹੈਗਾ। ਸੋ ਅੱਜ ਕੱਲ ਗਰਮੀਆਂ ਆ, ਅੱਜ ਕੱਲ ਤਾਂ ਸਮਾਂ ਬਿਜ਼ਨਸ ਬਿਜ਼ੀ ਹੋਣੇ ਚਾਹੀਦੇ ਆ, ਪਰ ਜਿਸ ਹਿਸਾਬ ਦੇ ਨਾਲ ਲੇ ਆਫ ਹੋ ਰਹੀ ਹੈਗੀ ਆ, ਜਿਹੜੀ ਸਿਚੁਏਸ਼ਨ ਇਹ ਕਾਫੀ ਗੁੱਡ ਨਹੀਂ ਲੱਗਦੀ ਹੈ।
ਜੀ ਜੀ। ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਜਿਹੜਾ ਇਸ ਟਾਈਮ ਯੂਐਨ ਦੇ ਡਾਟੇ ਦੇ ਉੱਤੇ ਜਿਹੜੀ ਚਰਚਾ ਹੋ ਰਹੀ ਹੈ। ਯੂਐਨ ਦੀ ਜਿਹੜੀ ਏਜੰਸੀ ਹੈ, ਯੂਐਨ ਨੇ ਐਸਟੀਮੇਟ ਕੀਤਾ ਹੈ ਕਿ ਇਸ ਟਾਈਮ ਦੁਨੀਆ ਭਰ ਦੇ ਵਿੱਚ ਪਿਛਲੇ 10 ਸਾਲਾਂ ਦੇ ਵਿੱਚ ਤਕਰੀਬਨ 117 ਮਿਲੀਅਨ ਲੋਕ ਨੇ ਜਿਹੜੇ ਆਪਣੇ ਰਹਿਣ ਵਾਲੇ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ ਉਹਨਾਂ ਇਲਾਕਿਆਂ ਦੇ ਵਿੱਚੋਂ ਉਹਨਾਂ ਨੂੰ ਜਾਣਾ ਪਿਆ। ਇਹਦੇ ਕਈ ਇਲਾਕਿਆਂ ਦੇ ਵਿੱਚ ਜੰਗ ਚੱਲ ਰਹੀ ਹੈ, ਇਹ ਕਈਆਂ ਦੇ ਵਿੱਚ ਵਾਇਲੈਂਸ ਜ਼ਿਆਦਾ, ਬਹੁਤ ਜ਼ਿਆਦਾ ਹਿੰਸਾ ਹੈ, ਕਿਤੇ ਹਿਊਮਨ ਰਾਈਟ ਵਾਇਲੇਸ਼ਨ ਹੋ ਰਹੀ ਹੈ ਹਿਊਮਨ ਰਾਈਟਸ ਦੀ, ਤਾਂ ਕਰਕੇ ਕਿਤੇ ਸਿਸਟਮ ਮਾੜਾ ਹੈ। ਸੋ ਕਈ ਜਿਹੜੇ ਕਾਰਨ ਨੇ ਉਹ ਬਣਦੇ ਨੇ। United Nations High Commission for Refugees ਜਿਹੜਾ ਉਹਨਾਂ ਨੇ ਇੱਕ ਰਿਪੋਰਟ ਰਿਲੀਜ਼ ਕੀਤੀ ਅੱਜ, ਉਹ ਕਹਿੰਦੇ ਕਿ ਵਰਲਡ ਵਾਈਡ ਇੱਕ ਜਿਹੜਾ 69 ਬੰਦਿਆਂ ਪਿੱਛੇ ਇੱਕ ਜਿਹੜਾ ਇਨਸਾਨ ਹੈ, ਉਹ ਉਸ ਧਰਤੀ ਤੋਂ ਉਹਨੂੰ ਡਿਸਪਲੇਸ ਹੋ ਗਿਆ ਜਾਂ ਉਹ ਚਲਾ ਗਿਆ ਜਿਹੜੀ ਧਰਤੀ ਤੇ ਉਹ ਜੰਮਿਆ ਸੀ ਜਾਂ ਜਿਹੜੀ ਧਰਤੀ ਤੇ ਉਹਦਾ ਹੱਕ ਹੈ ਕਿ ਮੈਂ ਇੱਥੋਂ ਦਾ ਬਸ਼ਿੰਦਾ। ਉਹ ਕਹਿੰਦੇ ਕਿ ਇਸ ਟਾਈਮ ਦੁਨੀਆ ਭਰ ਦੇ ਵਿੱਚ ਇਹ ਗਿਣਤੀ 117 ਬਿਲੀਅਨ ਦੇ ਕਰੀਬ ਹੈ, ਜਿਨ੍ਹਾਂ ਦੇ ਵਿੱਚੋਂ 6 ਮਿਲੀਅਨ ਲੋਕ ਤਾਂ ਫਿਲਸਤੀਨੀਅਨ ਰੈਫਿਊਜੀਜ਼ ਕਹੇ ਜਾ ਸਕਦੇ, ਜਿਹੜੇ ਕਿ ਹੁਣ ਦੂਜੇ ਮੁਲਕਾਂ ਵੱਲ ਤੱਕ ਰਹੇ ਨੇ। 43.4 ਮਿਲੀਅਨ ਲੋਕ ਨੇ ਜਿਹੜੇ ਉਹ ਇਸ ਟਾਈਮ ਇੰਟਰਨੈਸ਼ਨਲ ਪ੍ਰੋਟੈਕਸ਼ਨ ਵੱਲ ਨੂੰ ਤੱਕ ਰਹੇ ਨੇ, ਜਿਹੜੇ ਕਿ ਵੱਖ-ਵੱਖ ਮੁਲਕਾਂ ਦੇ ਵਿੱਚ ਨੇ। 68 ਮਿਲੀਅਨ ਤੋਂ ਜ਼ਿਆਦਾ ਲੋਕ ਇੰਟਰਨਲੀ ਡਿਸਪਲੇਸਡ ਹੋ ਗਏ ਨੇ, ਜਿਹੜਾ ਕਿ ਆਪਣਾ ਇਲਾਕਾ ਬਦਲ ਕੇ ਦੂਜੇ ਥਾਂ ਚਲੇ ਗਏ ਨੇ। ਇਸੇ ਤਰ੍ਹਾਂ 5.8 ਮਿਲੀਅਨ ਲੋਕ ਨੇ ਜਿਹੜੇ ਦੂਜੇ ਦੇਸ਼ਾਂ ਵੱਲ ਨੂੰ ਜਾ ਰਹੇ ਨੇ, ਹਲੇ ਰਸਤੇ ਦੇ ਵਿੱਚ ਨੇ ਵਰਲਡ ਵਾਈਡ। 6.9, ਤਕਰੀਬਨ 7 ਮਿਲੀਅਨ ਲੋਕ ਨੇ ਜਿਹੜੇ ਅਸਾਈਲਮ ਸੀਕਰਸ ਨੇ ਵੱਖ-ਵੱਖ ਮੁਲਕਾਂ ਦੇ ਵਿੱਚ। ਸੋ ਇਹ ਹਾਲਾਤ ਨੇ, ਕਿਉਂਕਿ ਗਾਜ਼ਾ ਦੇ ਵਿੱਚ ਆਪਾਂ ਦੇਖਿਆ, ਯੂਕਰੇਨ ਦੇ ਵਿੱਚ, ਏਸ਼ੀਆ ਦੇ ਕਈ ਖਿੱਤੇ ਨੇ ਜਿੱਥੇ ਜੰਗ ਚੱਲ ਰਹੀ ਹੈ। ਸੋ ਅਫਰੀਕਾ ਦੇ ਵੀ ਕਈ ਮੁਲਕ ਨੇ ਜਿੱਥੇ ਰਹਿਣਾ, ਜਿੱਥੇ ਗੁਜ਼ਰ ਬਸਰ ਕਰਨਾ ਬਹੁਤ ਔਖਾ ਹੋਇਆ ਪਿਆ। ਉਹ ਕਹਿੰਦੇ ਕਿ ਇਹ ਜਿਹੜੀ ਸਿਚੁਏਸ਼ਨ ਹੈ, ਤਕਰੀਬਨ ਵਰਲਡ ਵਾਰ 2 ਜਿਹੜੀ 1967 ਦੇ ਵਿੱਚ ਜਿਹੜੇ ਯੂਰਪ ਦੇ ਵਿੱਚ ਹਾਲਾਤ ਬਣੇ ਸੀ ਜਾਂ 1951 ਤੋਂ ਬਾਅਦ ਜਿਹੜੇ ਹਾਲਾਤ ਬਣੇ ਸੀ, ਉਸ ਤੋਂ ਵੀ ਕਿਤੇ ਜ਼ਿਆਦਾ ਭਿਆਨਕ ਹੈ, ਜਦ ਕਿ ਹੁਣ ਕੋਈ ਵਰਲਡ ਵਾਰ ਨਹੀਂ ਹੈ। ਪਰ ਕਹਿੰਦੇ ਕਿ ਫਿਰ ਵੀ ਮਨੁੱਖਤਾ ਦੇ ਲਈ ਇਹ ਤਰਾਸਦੀ ਦੀ ਗੱਲ ਆ ਕਿ ਜਿਹੜੇ 6 ਮਿਲੀਅਨ ਤਾਂ ਯੂਕਰੇਨੀਅਨਸ ਦੱਸੇ ਜਾ ਰਹੇ ਨੇ, ਜਿਹੜੇ ਕਿ ਜਿਨ੍ਹਾਂ ਨੂੰ ਆਪਣੇ ਇਲਾਕੇ ਛੱਡ ਕੇ ਜਾਣਾ ਪਿਆ। ਸੋ ਜੰਗਾਂ, ਯੁੱਧਾਂ, ਪੋਲੀਟੀਕਲ ਸਿਸਟਮ ਦੇ ਸਤਾਏ ਹੋਏ ਲੋਕ, ਗਰੀਬੀ, ਭੁੱਖਮਰੀ ਤੇ ਹੋਰ ਚੀਜ਼ਾਂ ਦੇ ਜਿਹੜੇ ਸਤਾਏ ਹੋਏ ਲੋਕ ਨੇ, ਉਹ ਆਪਣੇ ਮੁਲਕਾਂ, ਆਪਣੀਆਂ ਸਟੇਟਾਂ, ਆਪਣੇ ਸੂਬਿਆਂ ਨੂੰ ਛੱਡ ਕੇ ਦੂਜੇ ਮੁਲਕਾਂ ਵੱਲ ਜਾ ਰਹੇ ਨੇ। ਤੇ ਇਹਨਾਂ ਨੇ ਇੱਕ ਇਹ ਵੀ ਡਾਟਾ ਜਿਹੜਾ ਰਿਲੀਜ਼ ਕੀਤਾ ਅਫਗਾਨਿਸਤਾਨ ਬਾਰੇ ਤੇ ਇਰਾਕ ਬਾਰੇ, ਇਹਦੇ ਨਾਲ ਨਾਲ ਸੀਰੀਆ ਦੇ ਬਾਰੇ, ਸੁਡਾਨ ਦੇ ਬਾਰੇ, ਬਹੁਤ ਸਾਰੇ ਜਿੱਥੇ ਸਿਵਲ ਵਾਰ ਦੇ ਹਾਲਾਤ ਨੇ। ਉਹ ਕਹਿੰਦੇ ਕਿ ਉੱਥੋਂ ਇੰਨੇ ਲੋਕ ਜਿਹੜੇ ਆਪਣਾ ਖਿੱਤਾ ਛੱਡ ਕੇ ਚਲੇ ਗਏ ਨੇ, ਜਿਨ੍ਹਾਂ ਦੇ ਬਾਰੇ ਕਹਿਣਾ ਹੀ ਬੜਾ ਔਖਾ ਜੀ।
ਜੀ, ਤੇ ਆਪਾਂ ਜੇ ਸਟਾਕ ਮਾਰਕੀਟ ਦੀ ਗੱਲ ਕਰਦੇ ਜਾਈਏ ਤੇ ਅੱਜ ਡਾਊ ਜੋਨ ਇੰਡਸਟਰੀਅਲ ਥੋੜਾ ਜਿਹਾ ਡਾਊਨ ਗਿਆ ਹੈ, ਕਲੋਜ਼ ਹੋਇਆ 38,647 ਤੇ। ਨੈਸਡੈਕ ਥੋੜਾ ਜਿਹਾ ਅਪ ਗਿਆ 59.12 ਤੇ, ਕਲੋਜ਼ ਹੋਇਆ 17,667 ਤੇ। S&P index up ਗਿਆ 12.71 ਤੇ, ਕਲੋਜ਼ ਹੋਇਆ 5433.66 ਦੇ ਉੱਤੇ। ਤੇ ਇਸੇ ਤਰ੍ਹਾਂ ਜੇ ਕਰੰਸੀ ਦੀ ਗੱਲ ਕਰਦੇ ਜਾਈਏ ਤੇ 1 US dollar ਦੇ ਬਰਾਬਰ ਕੈਨੇਡਾ ਦਾ ਜਿਹੜਾ ਆ ਉਹ 1 ਡਾਲਰ ਤੇ 37 ਸੈਂਟ ਰਹੇ ਆ। 1 US dollar ਦੇ ਬਰਾਬਰ ਪਾਕਿਸਤਾਨ ਦੇ 278 ਰੁਪਏ ਤੇ 80 ਪੈਸੇ, 1 US dollar ਦੇ ਬਰਾਬਰ ਇੰਡੀਆ ਦੇ ਜਿਹੜੇ ਆ ਉਹ 83 ਰੁਪਏ ਤੇ 55 ਪੈਸੇ ਰਹੇ ਆ।
ਜੀ, ਸੋ ਹਰਜੋਤ ਸਿੰਘ ਜੀ, ਇੱਥੇ ਹੀ ਆਪਾਂ ਆਪਣੇ ਸਰੋਤਿਆਂ ਤੋਂ ਲੈਂਦੇ ਹਾਂ ਜੀ ਇਜਾਜ਼ਤ। ਸਾਡੇ ਦੋਵਾਂ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।